ਦੋਸਤੋ, ਮੈਂ ਤੁਹਾਡਾ ਵੀਰ ਰਜਨੀਸ਼ ਕਰਕਰਾ ਅੱਜ ਤੁਹਾਨੂੰ ਲੈ ਕੇ ਆਇਆ ਪੀਰਖਾਨਾ ਮੰਦਿਰ ਮਾਤਾ ਸ਼ਾਮ ਕੌਰ ਮੋਹਣੀ ਜੀ, ਜਿਹੜਾ ਕਿ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦੇ ਲੱਡੂ ਬਾਬੇ ਵਾਲੀ ਗਲੀ, ਗੁਰੂ ਨਾਨਕਪੁਰਾ ਮੁਹੱਲਾ, ਰਾਮਪੁਰਾ ਫੂਲ ਵਿਖੇ ਸਥਿਤ ਹੈ, ਜਿਸ ਦੇ ਸੰਚਾਲਕ ਤੇ ਸੇਵਾਦਾਰ ਨੇ ਗੱਦੀ ਨਸ਼ੀਨ ਲੱਡੂ ਬਾਬਾ ਜੀ। ਆਓ ਆਪਾਂ ਚੱਲਦੇ ਹਾਂ ਤੇ ਪਤਾ ਕਰਦੇ ਹਾਂ ਕਿ ਇਹ ਮਾਤਾ ਮੋ ਸ਼ਾਮ ਕੌਰ ਮੋਹਣੀ ਜੀ ਕੌਣ ਸੀ ਤੇ ਇਹਨਾਂ ਦੀ ਕੀ ਮਹੱਤਤਾ ਹੈ ਤੇ ਇਹਨਾਂ ਦੀ ਪੂਜਾ ਅਰਚਨਾ ਕਿਵੇਂ ਕੀਤੀ ਜਾਂਦੀ ਹੈ ਤੇ ਮੰਦਿਰ ਕਦੋਂ ਤੋਂ ਇੱਥੇ ਸਥਾਪਿਤ ਹੈ। ਆਓ ਆਪਾਂ ਮਿਲਦੇ ਹਾਂ ਮੰਦਿਰ ਜੀ ਦੇ ਸੰਚਾਲਕ ਨਾਲ। ਬਾਬਾ ਜੀ, ਜੈ ਮਾਤਾ ਦੀ।
ਜੈ।
ਵੀ ਸ਼ਾਮ ਕੌਰ ਮੋਹਣੀ ਦਾ ਜਿਹੜਾ ਮੰਦਿਰ ਹੈ, ਇਹ ਪਹਿਲਾਂ ਤਾਂ ਇਹ ਦੱਸੋ ਵੀ ਇਹ ਸ਼ਾਮ ਕੌਰ ਮਾਤਾ ਮੋਹਣੀ ਇਹ ਹੈ ਕੌਣ ਨੇ?
ਹਾਂਜੀ। ਇਹ ਜੀ ਮੁਗਲਾਂ ਦੇ ਟਾਈਮ ਬਾਬਰੀ ਹੋਏ ਸੀ, ਉਹਨਾਂ ਦੀ ਭੈਣ ਹੈ ਇਹ ਪੰਜ ਬਾਬਰੀ। ਸਫੀਦੋ ਇਹਨਾਂ ਦਾ ਮੇਨ ਧਾਮ ਹੈ, ਜਾਂ ਦਿੱਲੀ ਚੌਂਕ ਦੇ ਵਿੱਚ ਇਹਨਾਂ ਦੀ ਛੋਟੀ ਜਿਹੀ ਇੱਕ ਪਿੰਡੀ ਬਣੀ ਵੀ ਹੈ, ਕਸਰੁਦੀਨ ਦੀ ਦਰਗਾਹ ਉੱਥੇ।
ਅੱਛਾ ਜੀ।
ਇਹ ਮਾਤਾ ਸ਼ਾਮ ਕੌਰ ਮੋਹਣੀ ਵਿਸ਼ਨੂੰ ਭਗਵਾਨ ਦਾ ਹੀ ਰੂਪ ਹੈ ਇੱਕ ਤਰ੍ਹਾਂ ਦਾ। ਜਦੋਂ ਭਸਮਾਸੁਰ ਰਾਖਸ਼ਕ ਨੇ ਉਹ ਵਰ ਦੇਤਾ ਸੀਗਾ ਭੋਲੇਨਾਥ ਨੇ, ਉਹ ਭੋਲੇਨਾਥ ਦੇ ਹੀ ਮਗਰ ਪੈ ਗਿਆ ਸੀ ਵੀ ਮੈਂ ਇਹਨੂੰ ਹੀ ਭਸਮ ਕਰ ਦਿਆਂ।
ਠੀਕ ਹੈ ਜੀ।
ਉਦੋਂ ਫਿਰ ਵਿਸ਼ਨੂੰ ਭਗਵਾਨ ਨੇ ਇਹਨਾਂ ਨੂੰ ਭੇਜਿਆ ਸੀ ਮੋਹਣੀ ਦਾ ਰੂਪ ਧਾਰ ਕੇ। ਫਿਰ ਜਦੋਂ ਉਹਨੇ ਅਹ, ਭਸਮਾਸੁਰ ਨੂੰ ਆਖਿਆ, ਦੇਖਿਆ ਭਸਮਾਸੁਰ ਨੇ, ਉਹਨੇ ਆਖਿਆ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੈ। ਉਹਨੇ ਕਿਸੇ ਤਰੀਕੇ ਨਾਲ, ਉਹ ਕਹਿੰਦੇ ਵੀ ਪਹਿਲਾਂ ਮੇਰੇ ਵਾਂਗੂ ਨੱਚ ਕੇ ਦਿਖਾ, ਫਿਰ ਮੈਂ ਤੇਰੇ ਨਾਲ ਵਿਆਹ ਕਰਾਉਂਗੀ। ਇੰਨੀ ਗੱਲ ਕਰਦੇ ਕਰਦੇ ਮਾਤਾ ਨੱਚਣ ਲੱਗ ਗਈ। ਮਾਤਾ ਨੇ ਆਪਣੇ ਸਿਰ ਤੇ ਹੱਥ ਧਰ ਲਿਆ, ਭਸਮਾਸੁਰ ਨੇ ਵੀ ਆਪਣੇ ਸਿਰ ਤੇ ਹੱਥ ਧਰ ਲਿਆ ਤੇ ਉਹ ਭਸਮ ਹੋ ਗਿਆ। ਉੱਥੋਂ ਮੋਹਣੀ ਮਾਤਾ ਦੀ ਸਥਾਪਨਾ ਹੋਈ ਸੀ। ਇਹਨਾਂ ਦਾ ਸਹੀ ਨਾਮ ਮਾਤਾ ਸ਼ਾਮ ਕੌਰ ਮੋਹਿਨੀ ਹੈ। ਇਹਨਾਂ ਦੀ ਜਨਮ ਜਿਹੜਾ ਇਹਨਾਂ ਦਾ ਹੋਇਆ ਸੀ, ਉਹ ਪੰਡਤਾਂ ਦੇ ਘਰੇ ਹੋਇਆ ਸੀ।
ਅੱਛਾ ਜੀ।
ਪਰ ਜੋ ਇਹਨਾਂ ਦਾ ਇਕੱਲਾ ਦਰਬਾਰ ਹੈ, ਉਹ ਨੇੜੇ ਤੇੜੇ ਹੋਰ ਕਿਤੇ ਨਹੀਂ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ, ਇਹ ਇਕੱਲਾ ਮੰਦਿਰ ਆਪਣੇ ਹੀ ਇੱਥੇ ਬਣਿਆ।
ਠੀਕ ਹੈ। ਇਹਨਾਂ ਦੀ ਇਹ ਕਿੰਨੇ ਚਿਰ ਤੋਂ ਇਹ ਸਥਾਪਿਤ ਆਪਣਾ ਕਦੋਂ ਤੋਂ ਕਰਿਆ ਹੋਇਆ ਹੈ?
ਇਹ ਆਪਣਾ ਹੁਣ ਗਿਆਰ੍ਹਵਾਂ ਸਾਲ ਚੱਲਦਾ ਜੀ ਪੀਰਖਾਨਾ ਬਣੇ ਨੂੰ।
ਹਾਂ ਠੀਕ ਹੈ ਜੀ।
ਹਾਂਜੀ, ਜਿਹੜਾ ਆਪਣਾ ਪੀਰਖਾਨਾ ਹੈ, ਇਹ ਮੋਹਣੀ ਦੇ ਨਾਮ ਤੋਂ ਹੀ ਜ਼ਿਆਦਾ ਮਸ਼ਹੂਰ ਹੈ। ਪੀਰਖਾਨਾ ਮੰਦਿਰ ਮਾਤਾ ਸ਼ਾਮ ਕੌਰ ਮੋਹਿਨੀ, ਰਾਮਪੁਰਾ ਫੂਲ।
ਇਹ ਜਿਹੜੀ ਮਾਤਾ ਮਾ ਸ਼ਾਮ ਕੌਰ ਮੋਹਣੀ ਹੈ, ਇਹਦੀ ਪੂਜਾ ਜਿਵੇਂ ਕਾਲੀ ਮਾਤਾ ਦੀ ਕਰੀ ਜਾਂਦੀ ਹੈ ਦੁਸ਼ਮਣਾਂ ਦਾ ਨਾਸ਼ ਲਈ, ਔਰ ਇਹਨਾਂ ਦੀ ਕਿਸ ਪਰਪਸ ਨਾਲ ਪੂਜਾ ਕੀਤੀ?
ਇਹਨਾਂ ਦੀ ਪਰ ਪਰ ਇਹ ਹੈ ਜੀ, ਇਹ ਮਾਤਾ ਵੀ ਜਿਵੇਂ ਆਪਾਂ ਕਿਸੇ ਨੂੰ ਮੋਹ ਲੈਣਾ, ਜਿਵੇਂ ਕ੍ਰਿਸ਼ਨ ਭਗਵਾਨ ਦਾ ਰੂਪ ਸੀ, ਕ੍ਰਿਸ਼ਨ ਕਨ੍ਹਈਆ ਸੀ, ਉਹ ਆ ਬੰਸਰੀ ਵਜਾ ਕੇ, ਮੁਰਲੀ ਬਣਾ ਵਜਾ ਕੇ ਸਾਰਾ ਬ੍ਰਹਿਮੰਡ ਝੂਮ ਉੱਠਦਾ ਸੀਗਾ, ਪਸ਼ੂ ਪੰਛੀ ਗਾਈਆਂ ਸਭ ਕੁਝ ਮੋਹ ਲੈਂਦੇ ਸੀ। ਉਵੇਂ ਅੱਖਾਂ ਅੱਖਾਂ 'ਚ ਹੀ ਮੋਹ ਲੈਂਦੇ, ਤਾਂ ਇਹਨਾਂ ਦਾ ਨਾਮ ਮੋਹਣੀ ਮਾਤਾ ਰੱਖਿਆ ਗਿਆ।
ਇਹਨਾਂ ਦੀ ਪੂਜਾ ਕੌਣ ਕੌਣ ਕਰਦਾ, ਕਿ ਜੇ ਕੀ ਫਲ ਲੈਣਾ ਚਾਹੁੰਦਾ ਜਿਹੜਾ ਇਹਨਾਂ ਦੀ ਪੂਜਾ ਕਰੇ?
ਇਹ ਸਾਰਾ ਜਿਵੇਂ ਦੂਜੀਆਂ ਦੇਵੀਆਂ ਜੀ, ਉਵੇਂ ਹੀ ਫਲ ਦਿੰਦੀਆਂ।
ਜਿਵੇਂ ਚਿੰਤਾਪੁਰਨੀ, ਨੈਣਾ ਦੇਵੀ, ਵੈਸ਼ਨੋ ਦੇਵੀਆਂ ਆ ਗਈਆਂ, ਉਵੇਂ ਜਿਵੇਂ ਬੰਗਲਾ ਮੁਖੀ ਮਾਤਾ ਆ ਗਈ, ਉਹ ਇਹਨਾਂ ਦੇ ਨਾਲ ਵੀ ਚੱਲਦੀ ਹੈ, ਉਹਨਾਂ ਦੇ ਨਾਲ ਵੀ ਚੱਲਦੀ ਹੈ। ਇਹ ਕਾਲਕਾ ਮਾਤਾ ਨਾਲ ਵੀ ਚੱਲਦੀ ਹੈ। ਜਿਵੇਂ ਮਸਾਣੀ ਮਾਤਾ ਆ ਗਈ, ਕਲਰਾਣੀ ਮਾਤਾ ਆ ਗਈ, ਜਿਹਨੂੰ ਆਪਾਂ ਠੰਡੇ ਝੋਲੇ ਵਾਲੀ ਸ਼ੀਤਲਾ ਮਾਤਾ ਕਹਿ ਦਿੰਦੇ ਆ। ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਲੱਗ-ਅਲੱਗ ਨਾਮ ਹੋ ਜਾਂਦੇ ਆ। ਜਿਵੇਂ ਕੋਈ ਚਗਾਨਣ ਮਾਤਾ ਕਹਿੰਦਾ, ਆਪਾਂ ਚਰਾਹੇ ਵਾਲੀ ਮਸਾਣੀ ਮਾਤਾ ਕਹਿ ਦਿੰਦੇ ਆ, ਉਵੇਂ ਹੀ ਇਹ ਉਹਨਾਂ ਦੀ ਭੈਣ ਹੈ, ਇਹਨਾਂ ਨੂੰ ਸ਼ਾਮ ਕੋਰ ਮੋਹਣੀ ਮਾਤਾ ਕਿਹਾ ਜਾਂਦਾ।
ਇਹਨਾਂ ਦੀ ਜੇ ਪੂਜਾ ਕਰਨੀ ਹੈ, ਉਹ ਕਿਸ ਤਰ੍ਹਾਂ ਕੀਤੀ ਜਾਂਦੀ ਹੈ? ਕੀ ਵਿਧੀ ਹੈ ਜੀ?
ਇਹਨਾਂ ਦੀ ਪੂਜਾ ਬੜੀ ਸਿੰਪਲ ਹੈ ਜੀ। ਜ਼ਿਆਦਾਤਰ ਇਹਨਾਂ ਦੀ ਸੱਤ ਪਕੜੀ ਮਠਿਆਈ ਲੱਗਦੀ ਹੈ। ਵੈਸ਼ਨੂੰ ਸੱਤ ਪਕੜੀ ਮਠਿਆਈ ਲੱਗਦੀ ਹੈ, ਮਿਸ਼ਰੀ ਲੱਗਦੀ ਹੈ।
ਹੁਣ ਮਤਲਬ ਸੱਤ ਕਿਲੋ ਮਠਿਆਈ ਤਾਂ ਹਰ ਬੰਦੇ ਦੇ ਸੱਤ ਤਰ੍ਹਾਂ ਦੀ।
ਨਹੀਂ, ਸੱਤ ਤਰ੍ਹਾਂ ਦੀ ਮਠਿਆਈ, ਸੱਤ ਭਾਂਤੀ ਮਠਿਆਈ, ਸੱਤ ਭਾਂਤੀ ਮਠਿਆਈ।
ਹਮ, ਇਹਦਾ ਕੋਈ ਅਹ, ਦਿਨ ਹੁੰਦਾ, ਜਿਵੇਂ ਆਮ ਸੋਮਵਾਰ, ਮੰਗਲਵਾਰ ਕੋਈ ਦਿਨ ਹੁੰਦਾ ਇਹਨਾਂ ਦਾ?
ਉਵੇਂ ਇਹਨਾਂ ਦਾ ਦਿਨ ਹੈ ਜੀ, ਜਿਵੇਂ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਮੰਗਲਵਾਰ, ਇਹ ਚਾਰ ਦਿਨ ਹੈ ਇਹਨਾਂ ਦੇ, ਜ਼ਿਆਦੇ ਸ਼ਨੀਵਾਰ ਹੈ।
ਠੀਕ ਹੈ ਜੀ।
ਜਿਵੇਂ ਕਾਲਕਾ ਮਾਤਾ ਦਾ ਮੰਦਿਰ ਆ ਪਟਿਆਲੇ ਬਣਿਆ ਵਾ, ਉੱਥੇ ਵੀ ਸ਼ਨੀਵਾਰ ਨੂੰ ਮੇਲਾ ਭਰਦਾ ਹੈ, ਉਵੇਂ ਹੀ ਇਹਨਾਂ ਦੀ ਮੰਨਤਾ ਵੀ ਸ਼ਨੀਵਾਰ ਨੂੰ। ਇਹ ਪੀਰਾਂ ਫਕੀਰਾਂ ਦੇ ਨਾਲ ਵੀ ਚੱਲਦੀ ਹੈ ਜੀ।
ਮੈਂ ਦੇ- ਠੀਕ ਹੈ।
ਜਿਵੇਂ ਕੋਟਲੇ ਸਰਕਾਰ ਹੈ, ਸ਼ਹਿਨਸ਼ਾਹ ਪੀਰ ਬਾਬਾ ਮਲੇਰਕੋਟਲੇ ਹੈਦਰ ਸ਼ੇਖ ਪੀਰ, ਉਹਨਾਂ ਦੇ ਨਾਲ ਮਾਤਾ ਮਸਾਣੀ ਦਾ ਮੰਦਿਰ ਬਣਿਆ, ਉਹਨਾਂ ਨਾਲ ਚੱਲਦੀ ਹੈ, ਕਿਉਂਕਿ ਉਹਨੇ ਜਿੰਨੇ ਜਿੰਨ ਭੂਤ ਆ ਸਾਰੇ ਉਹਨਾਂ ਨੇ ਕਾਬੂ ਕੀਤੇ ਹੋਏ ਆ। ਉਵੇਂ ਹੀ ਇਹ ਮਾਤਾ ਸ਼ਾਮ ਕੌਰ ਮੋਹਣੀ ਵੀ ਪੀਰਾਂ ਦੇ ਨਾਲ ਚੱਲਦੀ।
ਮੈਂ ਦੇਖ ਰਿਹਾ ਇੱਥੇ ਲਿਪਸਟਿਕਾਂ, ਨੇਲ ਪਾਲਿਸ਼, ਮੇਰੇ ਖਿਆਲ ਚੂੜੇ ਪਏ ਨੇ, ਤੇਲ ਪਿਆ। ਇਹ ਇਹ ਕਿਵੇਂ ਪਬਲਿਕ ਚੜਾ ਕੇ ਜਾਂਦੀ ਹੈ ਜਾਂ ਕਿਵੇਂ?
ਹਾਂਜੀ, ਇਹ ਨਹੀਂ, ਇਹ ਸਭ ਸੰਗਤ ਦੇ ਚੜਾਏ ਹੋਏ ਆ ਜੀ।
ਅੱਛਾ।
ਅਸੀਂ ਵੀ ਲੈ ਕੇ ਆਉਣੇ ਆ, ਜ਼ਿਆਦਾਤਰ ਸੰਗਤ ਦੇ ਚੜਾਏ ਹੋਏ ਆ। ਆਹ ਤਾਜ਼ੇ ਅੱਜ ਵੀਰ, ਕੱਲ ਵੀਰਵਾਰ ਸੀਗਾ।
ਕੌਣ ਕੌਣ ਚੜਾ ਕੇ ਜਾਂਦਾ ਵੀ?
ਇਹ ਸੰਗਤ ਦੇ ਜਿਨ੍ਹਾਂ ਦੇ ਕੰਮ ਹੁੰਦੇ ਆ ਜੀ।
ਠੀਕ ਹੈ ਜੀ।
ਇਹ ਜ਼ਿਆਦਾ ਖੁਸ਼ ਜਿਵੇਂ ਹਾਰ ਸ਼ਿੰਗਾਰ ਦੇ ਵਿੱਚ, ਜਿਵੇਂ ਇਹਨਾਂ ਨੂੰ ਇੱਕ ਅਵਾਰਡ ਮਿਲਿਆ ਹੈ ਵੀ ਨਾ ਤਾਂ ਇਹ ਤੋਂ ਸੋਹਣੀ ਮਾਤਾ ਕੋਈ ਹੋਈ ਹੈ ਤੇ ਨਾ ਹੀ ਕਦੇ ਕੋਈ ਵਰਲਡ ਦੇ ਵਿੱਚ ਹੋਊਗੀ ਵੀ ਰਹਿੰਦੀ ਦੁਨੀਆ ਤੱਕ।
ਠੀਕ ਹੈ।
ਇਹਨਾਂ ਨੂੰ ਭੋਲੇਨਾਥ ਨੇ, ਵਿਸ਼ਨੂੰ ਭਗਵਾਨ ਨੇ ਆਪ ਦਾ ਰੂਪ ਦਿੱਤਾ ਸੀ। ਆਹ ਇਹਨਾਂ ਦਾ ਇਤਿਹਾਸ ਹੈ। ਇਹ ਸਾਰੇ ਚੂੜੇ ਵਗੈਰਾ, ਹਾਰ ਸ਼ਿੰਗਾਰ, ਫੁਲਕਾਰੀ, ਇਹ ਇਹਨਾਂ ਦੇ ਚੜ੍ਹਦੇ ਆ।
ਇਹਨਾਂ ਜਿਵੇਂ ਦੂਜੇ ਦੇਵੀ ਦੇਵਤਿਆਂ ਦੇ ਵਰਤ ਰੱਖੇ ਜਾਂਦੇ, ਇਹਨਾਂ ਦਾ ਵੀ ਕੋਈ ਵਰਤ ਰੱਖਿਆ ਜਾਂਦਾ?
ਨਹੀਂ, ਇਹਨਾਂ ਦਾ ਵਰਤ ਵਾਲਾ ਕੋਈ ਗੱਲ ਨਹੀਂ ਹੈ। ਵਰਤ ਤਾਂ ਜਿਵੇਂ ਆਮ ਜੋ ਵੀ ਕਿਸੇ ਦੀ ਕੋਈ ਸ਼ਰਧਾ ਹੈ, ਉਹ ਜਿਵੇਂ ਮਰਜ਼ੀ ਰੱਖ ਲੇ, ਪਰ ਨਹੀਂ, ਇਹਨਾਂ ਦੇ ਵਰਤ ਵਾਲੀ ਕੋਈ ਗੱਲ ਨਹੀਂ।
ਮਤਲਬ ਜਿਵੇਂ ਅੱਜ ਕੱਲ੍ਹ ਚੱਲਦੇ ਕੋਈ ਵਿਦੇਸ਼ ਜਾਣ ਲਈ ਆਪਦੀ ਭਾਰਤ ਦਾ ਵੀ ਮੈਂ ਆਹ ਕਰੂੰਗਾ, ਮੈਂ ਉਹ ਇਸ ਤਰ੍ਹਾਂ ਦੀ ਕੀ ਸੁੱਖ ਸੁੱਖੀ ਜਾਂਦੀ ਵੀ ਡੇਲੀ ਆਉਣਾ, ਸ਼ਨੀਵਾਰ ਕਰਦੇ ਆ ਪੂਰੇ, ਜਾਂ ਕੋਈ ਚੀਜ਼ ਮੈਂ ਚੜਾ ਕੇ ਜਾਊਂ, ਕੀ ਸੁੱਖਣਾ ਪੈਂਦਾ, ਕਿਸ ਤਰ੍ਹਾਂ ਦੀ ਸੁੱਖ ਕਰਦੇ?
ਨਹੀਂ, ਬਸ ਸੁੱਖ ਇਹੀ ਹੈ ਜੀ, ਜਿਵੇਂ ਇਹਨਾਂ ਦੀ ਲੱਗਦੀ ਹੈ, ਜਿਵੇਂ ਕੋਈ ਬਰਫੀ ਲੱਗ ਗਈ, ਠੀਕ ਹੈ ਜੀ, ਕੋਈ ਮਾਈ ਦਾ ਹਾਰ ਸ਼ਿੰਗਾਰ ਲੱਗ ਗਿਆ, ਫੁਲਕਾਰੀ ਲੱਗ ਗਈ, ਮਾਤਾ ਦੀ ਚੁੰਨੀ, ਆਹ ਨੇਲ ਪੋਲਸ਼ਾਂ, ਇਸ ਤਰ੍ਹਾਂ ਦਾ ਸਮਾਨ ਹੀ ਲੱਗਦਾ ਜੀ, ਸਾਰਾ ਵੈਸ਼ਨੂੰ ਸਮਾਨ। ਜਿਵੇਂ ਦੁਰਗਾ ਮਾਤਾ ਹੈ, ਉਹਨਾਂ ਦੇ ਵੀ ਹਾਰ ਸ਼ਿੰਗਾਰ ਚੜ੍ਹਦਾ, ਆਪਾਂ ਚੜਾਉਣੇ ਆ ਚਿੰਤਪੁਰਨੀ ਜਾ ਕੇ, ਨੈਣਾ ਦੇਵੀ ਚੜਾ ਕੇ, ਉਵੇਂ ਉਹਨਾਂ ਦੇ ਪ੍ਰਸ਼ਾਦ ਦੀ ਕੜਾਹੀ ਲੱਗਦੀ ਹੈ, ਉਵੇਂ ਇਹਨਾਂ ਦੇ ਵੀ ਲੱਗ ਜਾਂਦਾ ਜੀ, ਸਿੰਪਲ।
ਹਾਂਜੀ ਹਾਂਜੀ। ਠੀਕ ਹੈ। ਵੀ ਜੋ ਵੀ ਚੀਜ਼ ਆ ਸ਼ਰਧਾ ਘਰੋਂ ਵੀ ਪ੍ਰਸ਼ਾਦ ਬਣਾ ਲਿਆ ਸਕਦਾ ਜਾਂ ਸੱਤ ਤਰ੍ਹਾਂ ਦੀ ਮਠਿਆਈ ਕਰ ਸਕਦਾ ਜਾਂ।
ਹਾਂਜੀ ਹਾਂਜੀ। ਘਰੋਂ ਵੀ ਲਿਆ ਸਕਦੇ। ਹਾਂ, ਜਿਆਦੇ ਸੱਤ ਘੰਟੀ ਮਠਿਆਈ ਲੱਗਦੀ ਹੈ ਜੀ, ਇਹ ਉਹਨਾਂ ਤੇ ਬਾਹਲੇ ਖੁਸ਼ ਹੁੰਦੀ ਹੈ।
ਠੀਕ ਹੈ ਜੀ। ਤੇ ਜਾਂ ਕੋਈ ਸੁੱਖ ਸੁੱਕ ਕੇ ਜਾਂਦਾ, ਉਹ ਆਪਦਾ ਜਿਹੜਾ ਵੀ ਕੋਈ ਸ਼ਿੰਗਾਰ ਸੁੱਕ ਜੇ ਜਾਂ ਕੱਲੀ ਕੱਲੀ ਆਈਟਮ ਸੁੱਕੇ, ਕੋਈ ਵੀ ਜਾਵੇ।
ਹਾਂ ਹਾਂਜੀ, ਹਾਂ ਕੋਈ ਵੀ, ਹਾਂ ਕੋਈ ਵੀ ਸੁੱਖ ਜੇ, ਜਿਵੇਂ ਸਾਡੇ ਕੋਲ ਅਸੀਂ ਆ ਕਹਿੰਦੇ ਆ ਵੀ ਮਾਈ ਦਾ ਸ਼ਿੰਗਾਰ ਸੁੱਖ ਜੋ, ਫੁਲਕਾਰੀ ਸੁੱਖ ਜੋ, ਜੋ ਤੁਹਾਡਾ ਕੋਈ ਕੰਮ ਹੋ ਗਿਆ ਉਹ ਚੜਾ ਜਿਓ।
ਠੀਕ ਹੈ ਜੀ।
ਇਹ ਸਭ ਸੰਗਤ ਦੇ ਚੜਾਏ ਵੇ ਆ। ਅੱਜ ਤਾਂ ਜਿਵੇਂ ਕਿ ਰਾਤ ਵੀਰਵਾਰ ਸੀ, ਹਜੇ ਇੱਥੋਂ ਆ ਕੀਤਾ ਨਹੀਂ ਸਹੀ, ਕਿਉਂਕਿ ਇਸ ਤੋਂ ਬਾਅਦ ਉਹ ਹੁਣ ਕਰਦੇ ਹੁੰਦੇ ਆ। ਅੱਜ ਇਸ ਭਾਈ ਕੀਤੀ ਨਹੀਂ ਹੈ। ਇਹ ਸਾਰਾ ਕੁਝ ਸੰਗਤ ਦੇ ਚੜਾਇਆ ਵਾ। ਆ ਤਾਜ਼ਾ ਹੀ ਚੜਿਆ ਹੋਇਆ ਸਾਰਾ ਸਮਾਨ ਆ, ਚੂੜੇ ਤਾਜ਼ੇ ਚੜੇ ਹੋਏ ਆ, ਬਿੰਦੀਆਂ ਬੁੰਦੀਆਂ ਸਭ ਕੁਝ ਤਾਜ਼ੇ ਚੜੇ ਹੋਏ ਜੀ।
ਜਿਵੇਂ ਤਕਰੀਬਨ ਦੇਖਿਆ ਵੀ ਜਿਹੜੀਆਂ ਮਾਤਾ ਦਾ ਮੰਦਿਰ ਹੁੰਦਾ, ਮੰਦਿਰਾਂ ਦੇ ਵਿੱਚ ਹੁੰਦਾ ਤੇ ਪੰਡਿਤ ਪੂਜਾ ਕਰਦੇ ਆ, ਇਹ ਤੁਹਾਡਾ ਪੀਰਖਾਨਾ ਤੇ ਇਸ ਦੇ ਵਿੱਚ ਮਾਤਾ ਦੀ ਪੂਜਾ ਕਰਨ ਲਈ ਕੋਈ ਪੰਡਿਤ ਵਗੈਰਾ ਐਕਸਟਰਾ ਰੱਖੇ ਹੋਏ ਕਿ ਤੁਸੀਂ ਆਪ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਪੰਡਤ ਨਹੀਂ ਜੀ, ਮੈਂ ਹੀ ਇੱਥੇ ਸਰਪ੍ਰਸਤ, ਅਸੀਂ ਕਰਦੇ।
ਠੀਕ ਹੈ, ਤੁਸੀਂ ਤੇ ਤੁਹਾਡਾ ਪਰਿਵਾਰ ਰੱਖੇ ਸਰ।
ਇਹ ਇਹਨੂੰ ਦੋ ਤਰ੍ਹਾਂ ਦੇ ਵਿੱਚ ਮੰਨਿਆ ਜਾਂਦਾ ਜੀ। ਜ਼ਿਆਦਾਤਰ ਸਾਡੇ ਇਹ ਪੀਰਖਾਨੇ ਲਾਈਨ ਦੇ ਵਿੱਚ ਮੰਨਿਆ ਜਾਂਦਾ ਹੈ, ਪਰ ਇਹਦੀ ਪੂਜਾ ਪੰਡਤ ਲੋਕ ਵੀ ਕਰਦੇ ਆ।
ਠੀਕ ਹੈ ਜੀ।
ਉਹ ਲక్ష్ਮੀ ਮਾਤਾ ਦੇ ਰੂਪ ਦੇ ਵਿੱਚ, ਵਿਸ਼ਨੂੰ ਭਗਵਾਨ ਦੇ ਰੂਪ ਦੇ ਵਿੱਚ ਉਹ ਕਰਦੇ, ਪੰਡਤ ਲੋਕ ਵੀ ਕਰਦੇ ਆ। ਪਰ ਪੰਡਤ ਲੋਕ ਮੰਦਰਾਂ ਦੇ ਵਿੱਚ, ਕਹਿਣ ਦਾ ਮਤਲਬ ਵੀ ਇਹਨਾਂ ਦੀ ਕੋਈ ਇਸ ਮੂਰਤੀ ਸਥਾਪਨਾ ਨਹੀਂ ਹੁੰਦੀ। ਜਿਵੇਂ ਉਹ ਪੰਡਤਾਂ ਦਾ ਸਿਸਟਮ ਅਲੱਗ ਹੈਗਾ, ਸਾਡੇ ਪੀਰਖਾਨੇ ਦਾ ਸਿਸਟਮ ਅਲੱਗ ਹੈ ਦਰਬਾਰ ਦਾ। ਪਰ ਜ਼ਿਆਦਾਤਰ ਜਿਹੜੀ ਇਹਦੀ ਸੇਵਾ ਹੈ, ਇਹਨਾਂ ਦੀ ਸੁੱਖ ਸੀਰਨੀ ਆ, ਉਹ ਅਸੀਂ ਜਿਹੜੇ ਚੇਲੇ ਲੋਕ ਆ ਪੀਰਖਾਨੇ ਵਾਲੇ, ਉਹ ਹੀ ਕਰਦੇ ਆ।
ਇਹਨਾਂ ਦਾ ਕੋਈ ਸਾਲ ਦੇ ਵਿੱਚ ਵਿਸ਼ੇਸ਼ ਦਿਨ ਵੀ ਹੁੰਦਾ ਵੀ ਆਪਾਂ ਜਿਵੇਂ ਹੁੰਦਾ ਵੀ ਆਹ ਦਿਨ ਮਨਾਇਆ ਜਾਂਦਾ ਇਹਨਾਂ ਦਾ ਜਾਂ ਕੁਛ?
ਵਿਸ਼ੇਸ਼ ਦਿਨ ਬਸ ਇਹੀ ਹੈ, ਜਿਵੇਂ ਆਪਣੇ ਭੰਡਾਰਾ ਲੱਗਦਾ ਸਾਲ ਮਗਰੋਂ, ਵੱਡਾ ਭੰਡਾਰਾ ਲੱਗਦਾ, ਆਪਾਂ ਸਾਲਾਨਾ ਦੀਵਾਨ ਕਰਾਉਣੇ ਆ, ਬਸ ਉਹੀ ਵਿਸ਼ੇਸ਼ ਦਿਨ ਉਹੀ ਮੰਨਿਆ ਜਾਂਦਾ ਜੀ।
ਇੱਕ ਹੋਰ ਇਹ ਵੀ ਦੱਸੋ ਵੀ ਜਿਹੜੀ ਇਹ ਮੂਰਤੀ ਹੈ, ਤੁਸੀਂ ਆਪ ਇੱਥੇ ਬਣਵਾਈ ਹੈ ਜਾਂ ਕਿਤੋਂ ਲੈ ਕੇ ਆਏ ਹੋ?
ਨਹੀਂ ਜੀ, ਅਸੀਂ ਜੈਪੁਰ ਤੋਂ ਬਣਵਾ ਕੇ ਲੈ ਕੇ ਆਏ ਹਾਂ।
ਜੈਪੁਰ ਤੋਂ।
ਜੈਪੁਰ ਤੋਂ ਜੀ। ਇਹ ਵੀ ਮੂਰਤੀ ਜੈਪੁਰ ਤੋਂ ਬਣਵਾ ਕੇ ਲੈ ਕੇ ਆਏ ਹਾਂ। ਬਾਬਾ ਜੀ ਦੀ ਮੂਰਤੀ ਆ ਲੱਖ ਦਾਤਾ ਪੀਰ ਦੀ, ਉਹ ਵੀ ਉੱਥੋਂ, ਕੋਟਲੇ ਸਰਕਾਰ ਦੀ ਵੀ ਉੱਥੋਂ, ਮਾਤਾ ਮਸਾਨੀ ਦੀ ਵੀ ਉੱਥੋਂ। ਇਹ ਸਾਰੇ ਸੰਗਮਰਮਰ ਵਾਲੇ ਪੱਥਰ ਦੀ, ਬਹੁਤ ਵਧੀਆ ਪੱਥਰ ਦੀ ਮੂਰਤੀਆਂ ਪਹਿਲਾਂ ਉਹਨਾਂ ਨੂੰ ਦੇ ਕੇ ਆਏ ਜਾ ਕੇ ਫੋਟੋਆਂ ਸਾਰੀਆਂ, ਫਿਰ ਦੋ ਮਹੀਨਿਆਂ ਮਗਰੋਂ ਸਾਰੀਆਂ ਬਣ ਕੇ ਤਿਆਰ ਹੋ ਕੇ ਫਿਰ ਸਾਡੇ ਕੋਲ ਆਏ।
ਇਹ ਜਿਹੜਾ ਇਹਦਾ ਡਿਜ਼ਾਈਨ ਆ ਸਾਰਾ, ਇਹ ਜਾਣੀ ਕਿ ਉਹਨਾਂ ਨੇ ਆਪ ਕਰਿਆ ਕਿ ਤੁਸੀਂ ਦਿੱਤਾ ਵੀ ਇਸ ਤਰ੍ਹਾਂ ਦੀ ਬਣਾਉਣੀ ਹੈ?
ਨਹੀਂ ਇਹ ਨਹੀਂ ਜੀ ਨਹੀਂ, ਇਹ ਇਹਨਾਂ ਦੇ ਜਿਵੇਂ ਕਾਲਪਨਿਕ ਫੋਟੋ ਆਉਂਦੀ ਹੈ, ਜਿਵੇਂ ਜਿਹੜੀ ਮੰਨਦੇ ਆ, ਬਸ ਉਹ ਫੋਟੋ ਅਸੀਂ ਦੇ ਆਏ ਸੀ ਮੋਬਾਈਲ ਤੋਂ, ਉਹੀ ਫੋਟੋ ਉਹਨਾਂ ਨੇ ਬਣਵਾਤੀ।
ਹਾਂਜੀ।
ਬਟ ਹੁਣ ਜੋ ਅੱਜ ਦਾ ਟਾਈਮ ਹੈ, ਆਪਾਂ ਗੂਗਲ ਤੇ ਕੱਢ ਲਈਏ, ਕਿਤੇ ਕੱਢ ਲਈਏ, ਤੇ ਸਾਰਿਆਂ ਨਾਲੋਂ ਪਹਿਲਾਂ ਇਹੀ ਮੂਰਤੀ ਆਉਂਦੀ ਹੈ ਆਪਣੀ ਰਾਮਪੁਰਾ ਫੁੱਲ, ਇਹੀ ਮੂਰਤੀ ਹੁੰਦੀ ਆ।
ਰਾਮਪੁਰਾ ਫੂਲ ਵਾਲੀ ਆਪਣੇ।
ਆਪਾਂ ਗੂਗਲ ਤੇ ਸਰਚ ਕਰਾਂਗੇ ਮਾਤਾ ਸ਼ਾਮ ਕੌਰ ਮੋਹਿਨੀ, ਤਾਂ ਇਹੀ ਮੂਰਤੀ ਵੀ ਆਉਣ ਲੱਗ, ਇਹੀ ਮੂਰਤੀ ਦੇ ਵਿੱਚ ਆਉਂਦੇ ਆ।
ਠੀਕ ਹੈ ਜੀ।
ਜਿਵੇਂ ਕਈ ਲੋਕ ਕਹਿੰਦੇ ਆ ਜਿਵੇਂ ਵਸ਼ੀਕਰਨ ਕਰਨਾ ਹੈ, ਪੰਡਤ ਲੋਕ ਕਹਿ ਦਿੰਦੇ ਆ, ਜਿਵੇਂ ਉੱਥੇ ਫੋਟੋਆਂ ਲੱਗਦੀਆਂ ਮਾਤਾ ਸ਼ਾਮ ਕੌਰ ਮੋਹਿਨੀ ਦਾ, ਇਹਨਾਂ ਦਾ ਜਿਵੇਂ ਆਪਾਂ ਕਿਸੇ ਨੂੰ ਮੋਹ ਲੈਣਾ ਮੇਨ ਮਕਸਦ, ਉਵੇਂ ਇਹਨਾਂ ਦੀ ਗੂਗਲ ਤੇ ਵੀ ਇਹਨਾਂ ਦੀ ਫੋਟੋ ਹੀ ਆਉਂਦੀ ਆ।
ਠੀਕ ਹੈ।
ਇਹ ਜਿਹੜਾ ਮੋਹ ਲੈਣਾ ਤੋਂ ਗੱਲ ਜ਼ਿਆਦਾ ਗਈ। ਹੁਣ ਇਸ ਤਰ੍ਹਾਂ ਕਈ ਸ- ਜਿਵੇਂ ਆਪਾਂ ਕਹਿੰਦੇ ਵੀ ਮੁੰਡੇ ਕੁੜੀਆਂ ਹੁੰਦੇ ਅੱਜ ਕੱਲ੍ਹ, ਉਹ ਵੀ ਹੁੰਦੇ ਵੀ ਭਾਈ ਮੋਹਣੀ ਦਾ ਲੈ- ਮੋਹਣੀ ਮੰਤਰ ਮਾਰ ਲਓ ਜਾਂ ਹੋਰ, ਉਹ ਵੀ ਮੋਹਣੀ ਮੰਤਰ ਇਹੀ ਮੰਤਰ ਹੁੰਦਾ ਜਾਂ ਉਸ-
ਨਹੀਂ, ਮੋਹਣੀ ਮੰਤਰ ਤਾਂ ਆਏ ਆ ਜੀ, ਇਹ ਥੋੜਾ ਜਿਹਾ ਲੋਕਾਂ ਨੇ ਜੈ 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 ਅੱਜ ਕੱਲ੍ਹ ਉਹ ਚੱਲ ਪਿਆ ਵੀ ਹੁਣ ਉਹ ਲੋਕ ਹੋ ਗਏ, ਅੱਜ ਕੱਲ੍ਹ ਇਹ ਸਿਸਟਮ ਥੋੜਾ ਜਿਹਾ ਜ਼ਿਆਦਾ ਚੱਲਿਆ ਪਿਆ ਜੀ। ਪਰ ਸਹੀ ਮਾਇਨੇ ਦੇ ਵਿੱਚ ਵੀ ਉਵੇਂ ਨਹੀਂ ਹੈਗਾ ਸਿਸਟਮ। ਕੰਮ ਕਰਦੀ ਹੈ ਦੇਵੀ ਉਸ ਕੰਮ ਦੇ ਵਿੱਚ ਵੀ, ਉਸ ਕੰਮ ਦੇ ਵਿੱਚ ਵੀ ਪੂਰਾ ਕੰਮ ਕਰਦੀ ਹੈ। ਦੁਨੀਆ ਬਹੁਤ ਆਉਂਦੀ ਹੈ ਸਾਡੇ ਕੋਲੇ, ਇਸ ਕੰਮ ਲਈ ਵੀ ਆ ਜਾਂਦੇ ਆ।
ਜੇ ਭਾਵਨਾ ਸੱਚੀ ਹੋਵੇ ਤਾਂ ਹੋ ਜਾਂਦਾ ਬਸ ਉਹੀ ਹੈ।
ਭਾਵਨਾ ਸੱਚੀ ਹੋਵੇ ਜੀ, ਸਭ ਕੁਝ ਹੋ ਜਾਂਦਾ।
ਜਿਵੇਂ ਉਹ ਕਹਿੰਦੇ ਜੀ ਕਿਤਾਬ 'ਚ ਬੂਟਾ ਰੋ ਰੱਖ ਲਓ ਪੱਤੇ ਤੇ ਪਾਸ ਹੋ ਜਾਓਗੇ, ਉਸ ਤਰ੍ਹਾਂ ਭੁਲੇਖੇ 'ਚ ਵੀ ਹੋ ਜਾਂਦਾ ਹੈ।
ਹਾਂ, ਉਹ ਜਿਵੇਂ ਪਹਿਲਾਂ ਚੱਲਦਾ ਸੀ, ਉਹ ਭਾਵਨਾ ਸੀਗੀ।
ਭਾਵਨਾ ਸੀ।
ਹਾਂਜੀ ਹਾਂਜੀ, ਉਹ ਭਾਵਨਾ ਸੀ, ਉਵੇਂ ਹੀ ਸਾਰਾ ਕੁਝ ਚੱਲਦਾ ਜੀ।
ਤੇ ਜਿਹੜੀ ਇਹਨਾਂ ਦੀ ਮੰਨ ਲਓ ਆਰਤੀ ਵਗੈਰਾ ਹੁੰਦੀ ਆ, ਉਹ ਵੀ ਆਮ ਆਰਤੀ ਹੈ ਜਾਂ ਕੋਈ ਵਿਸ਼ੇਸ਼ ਆਰਤੀ ਵਗੈਰਾ ਜਾਂ ਕੋਈ ਪਾਠ ਕੋਈ?
ਨਹੀਂ ਜੀ, ਆਮ ਆਰਤੀ ਹੈ ਜੀ ਬਸ। ਨਹੀਂ ਨਹੀਂ, ਆਮ ਆਰਤੀ। ਹਾਂ, ਪਾਠ ਹੁੰਦੇ ਆ ਇਹਨਾਂ ਦੇ ਜੀ।
ਅੱਛਾ ਜੀ।
ਉਹ ਪਾਠ ਇਸ ਤਰ੍ਹਾਂ ਨਹੀਂ ਹੁੰਦੇ ਸਾਡੇ, ਕੜਬੇ- ਅਹ ਕੜੀ ਕਲਾਮ ਹੁੰਦੇ ਆ ਜੀ ਇਹਨਾਂ ਦੇ ਕੜੀ ਕਲਾਮ, ਜਿਨ੍ਹਾਂ ਤੋਂ ਅਸੀਂ ਜਿਵੇਂ ਮੰਨ ਕੇ ਚਲੋ ਵੀ ਮੈਂ ਕੋਈ ਕੜੀ ਕਲਾਮ ਲਾ ਕੇ ਜਿਵੇਂ ਮੇਰੇ ਨਾਲ ਸਿੱਧ ਕੀਤੀ ਵੀ ਹੈ, ਮੇਰੇ ਤੇ ਖੁਸ਼ ਹੈ ਮਾਈ, ਤਾਂ ਉਦੋਂ ਜਿਵੇਂ ਆਪਾਂ ਹਾਜ਼ਰ ਕਰਨਾ ਵੀ ਨਾਲ ਦੀ ਨਾਲ ਹਾਜ਼ਰ ਹੋ ਜਾਣਾ ਮਾਈ ਨੇ।
ਅੱਛਾ ਜੀ। ਹੂੰ।
ਉਸ ਉਹ ਵੀ ਸਾਰੇ ਪੀਰਾਂ ਫਕੀਰਾਂ ਦੇ ਹੁੰਦੇ ਆ ਜੀ। ਉਵੇਂ ਜਿਵੇਂ ਸਾਰਾ ਬਸ ਨਾਮ ਹੀ ਅਲੱਗ-ਅਲੱਗ ਹੈ ਥੋੜਾ ਜਿਹਾ। ਜਿਵੇਂ ਪੰਡਿਤ ਲੋਕ ਕਰਦੇ ਆ, ਉਹਨਾਂ ਦਾ ਜਿਵੇਂ ਸਿਸਟਮ ਚੱਲਦਾ ਓਮ ਨਮੋ ਸਵਾਹਾ, ਸਾਡਾ ਸਿਰ ਘੁਮਾਉਣ ਵਾਲਾ ਚੱਲਦਾ, ਸਾਡੇ ਉਹ ਨਹੀਂ ਚੱਲਦਾ। ਬਸ ਵੀ ਐਂ ਹੀ ਹੈ ਕੰਮ ਵੀ ਹੈ, ਗੱਲਬਾਤ ਇੱਕੋ ਹੀ। ਉਹਨਾਂ ਦਾ ਪਾਠ ਹੈ ਜਿਹੜਾ ਉਹ ਥੋੜਾ ਜਿਹਾ ਹੋਰ ਢੰਗ ਨਾਲ ਚੱਲਦੇ ਆ, ਜਿਵੇਂ ਉਹਨਾਂ ਦੀ ਆਪਦੀ ਬੰਗਾਲੀ ਭਾਸ਼ਾ ਹੁੰਦੀ ਹੈ।
ਸੰਸਕ੍ਰਿਤ ਦੇ ਵਿੱਚ ਕਰਦੇ ਆ।
ਜਿਵੇਂ ਕਾਲਕਾ ਮਾਤਾ ਜੀ ਕਲਕੱਤੇ ਹੈ, ਉੱਥੇ ਇਹ ਕਈ ਤਰ੍ਹਾਂ ਦੀ ਮਾਤਾ ਹੈ ਵੀ, ਜਿਹੜੀ ਪਟਿਆਲੇ ਆ ਆਪਣੇ
ਹਾਂਜੀ।
ਉਹ ਕਾਲਕਾ ਮਾਤਾ ਹੈ, ਜਿਹੜੀ ਬੰਗਲਾ ਮੁਖੀ ਮਾਈ ਆਪਾਂ ਕਹਿ ਦਿੰਦੇ ਆ, ਚੰਡੀ ਦਾ ਰੂਪ ਕਹਿ ਦਿੰਦੇ ਆ, ਕਾਲਕਾ ਕਹਿ ਦਿੰਦੇ ਆ, ਕਾਲੀ ਕਹਿ ਦਿੰਦੇ ਆ, ਨਾਮ ਥੋੜੇ ਜਿਹੇ ਅਲੱਗ-ਅਲੱਗ ਹੈ, ਪਰ ਹੈ ਇੱਕੋ ਹੀ ਗੱਲਬਾਤ।
ਹਾਂ। ਹਾਂਜੀ। ਠੀਕ ਹੈ।
ਜਿਵੇਂ ਬੰਗਾਲ ਦੇ ਵਿੱਚ ਹੁਣ ਕਾਲਕਾ ਮਾਤਾ ਦੀ ਬਲੀ ਦਿੱਤੀ ਜਾਂਦੀ ਹੈ, ਉੱਥੇ ਸਾਂਢ ਦੀ ਝੋਟੇ ਦੀ ਬਲੀ ਦਿੱਤੀ ਜਾਂਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ ਗੱਲ। ਇੱਥੇ ਕੋਈ ਹੋਰ ਕੁਛ ਲਾਈ ਜਾਂਦਾ, ਕੋਈ ਬੱਕਰੇ ਲਾਈ ਜਾਂਦਾ, ਕੋਈ ਹੋਰ ਲਾਈ ਜਾਂਦਾ। ਉਵੇਂ ਇਹਨਾਂ ਦਾ ਵੈਸ਼ਨੂੰ ਹੀ ਚੱਲਦਾ ਸਾਰਾ ਸਿਸਟਮ।
ਠੀਕ ਹੈ ਜੀ।
ਵੀ ਥੋੜਾ ਥੋੜਾ ਜਿਵੇਂ ਸਟੇਟ 'ਚ ਚੇਂਜ ਹੁੰਦੀ ਜਾਂਦੀ ਹੈ, ਥੋੜਾ ਬਹੁਤਾ ਨਾਮ ਦਾ ਫਰਕ ਪੈਂਦਾ ਜਾਂਦਾ। ਗੱਲਬਾਤ ਸਾਰੀ ਇੱਕੋ ਹੀ ਹੈ। ਪੰਡਤ ਲੋਕ ਵੀ ਮੰਨਦੇ ਆ ਇਹਨੂੰ, ਪਰ ਜਿਹੜੀ ਇਹਦੀ ਮੂਰਤੀ ਹੈ ਉਹ ਸਾਰਿਆਂ ਨਾਲੋਂ ਪਹਿਲਾਂ ਐ ਲਾ ਕੇ ਚੱਲੋ ਵੀ ਮੈਨੂੰ ਨਹੀਂ ਲੱਗਦਾ ਵੀ ਕਿਤੇ ਬਣੀ ਵੀ ਸੀਗੀ। ਆਪਣੇ ਰਾਮਪੁਰੇ ਦੇ ਵਿੱਚ ਵੀ ਨਹੀਂ ਹੈ ਕਿਸੇ ਦੇ ਏਡੀ ਮੂਰਤੀ। ਉਹ ਛੋਟੀਆਂ ਫੋਟੋਆਂ ਰੱਖੀਆਂ ਹੋਈਆਂ ਪੀਰਖਾਨਿਆਂ 'ਚ, ਕਈ ਲੋਕ ਮੰਨਦੇ ਆ, ਰੱਖੀਆਂ ਹੋਈਆਂ ਫੋਟੋਆਂ, ਬਟ ਪਰ ਆਹ ਮੂਰਤੀ ਹੈ ਜਿਹੜੀ ਇਹ ਆਪਣੀ ਹੈ ਇੱਥੇ ਰਾਮਪੁਰਾ ਫੂਲ ਦੇ ਵਿੱਚ।
ਠੀਕ ਹੈ ਜੀ।
ਇਸ ਤਰ੍ਹਾਂ ਲਾ ਕੇ ਚੱਲੋ ਵੀ ਜੋ ਅੱਜ ਦਾ ਟਾਈਮ ਹੈ ਵੀ ਇਹ ਤਾਂ ਦੇਵੀ ਹੈ, ਇਹਨਾਂ ਦੇ ਨਾਂ ਨੂੰ ਵੀ ਮੈਨੂੰ ਮੇਰਾ ਨਾਂ ਜੁੜਿਆ ਵਾ, ਵੀ ਮੈਨੂੰ ਵੀ ਮੋਹਣੀ ਵਾਲਾ ਬਾਬਾ ਹੀ ਕਹਿੰਦੇ ਆ। ਪਰ ਹੁਣ ਬਹੁਤ ਲੋਕ ਇਹੋ ਜਿਹੇ ਆ, ਦੁਕਾਨਦਾਰ, ਸ਼ਾਪਕੀਪਰ ਵੀ ਸਵੇਰ ਜਦੋਂ ਦੁਕਾਨ ਖੋਲਦੇ ਆ, ਉਹ ਜਿੰਦੇ ਤੇ ਵੀ ਸੱਤ ਵਾਰੀ ਟਕ ਟਕ ਕਰਕੇ ਜੈ ਮਾਂ ਸ਼ਾਮ ਕੌਰ ਮੋਹਣੀ, ਜੈ ਮਾਂ ਸ਼ਾਮ ਕੌਰ ਮੋਹਣੀ, ਇਹਨਾਂ ਦਾ ਨਾਂ ਲੈ ਕੇ ਖੋਲਦੇ ਆ। ਸ਼ਰਧਾ ਹੈ ਜਿਨ੍ਹਾਂ ਦੀ।
ਤਾਂ ਕਿ ਗਾਹਕ ਖਿੱਚੇ ਜਾਣ, ਗਾਹਕਾਂ ਨੂੰ ਮੋਹਿਆ ਜਾਵੇ।
ਹਾਂ, ਸ਼ਰਤ ਸ਼ਰਧਾ ਲਿਖ, ਹਾਂ ਜੀ, ਸ਼ਰਧਾ ਆਪਦੀ ਆਪਦੀ ਸ਼ਰਧਾ ਹੈ ਜੀ।
ਹਰ ਕੰਮ 'ਚ ਮੋਹ ਬਹੁਤ ਜ਼ਰੂਰੀ ਹੈ।
ਹਾਂ, ਸ਼ਰਧਾ ਕੋਈ ਕਿਸੇ ਨੂੰ ਮੰਨਦਾ ਜੀ, ਕੋਈ ਕਿਸੇ ਨੂੰ ਮੰਨਦਾ, ਗੱਲ ਕਰ ਰੱਬ ਇੱਕੋ ਹੀ ਹੈ। ਬਸ ਇੱਕ ਨਾਮ ਅਲੱਗ-ਅਲੱਗ ਹੈ। ਕੋਈ ਪੀਰ ਦੇ ਰੂਪ ਚ ਮੰਨ ਲੈਂਦਾ ਹੈ, ਕੋਈ ਦੁਰਗਾ ਮਾਤਾ ਰੂਪ ਚ ਮੰਨ ਲੈਂਦਾ ਹੈ, ਕੋਈ ਵਾਹਿਗੁਰੂ ਦੇ ਰੂਪ ਚ ਮੰਨ ਲੈਂਦਾ ਹੈ, ਕੋਈ ਮੋਹਣੀ ਮਾਤਾ ਰੂਪ ਚ ਮੰਨ ਲੈਂਦਾ ਹੈ। ਨਾਮ ਹੀ ਅਲੱਗ-ਅਲੱਗ ਹੈ, ਹੈ ਤਾਂ ਗੱਲਬਾਤ ਸਾਰੀ ਇੱਕੋ ਹੀ।
ਤੇ ਕਿ ਅਸੀਂ ਇਹ ਕਹਿ ਸਕਦੇ ਹਾਂ ਵੀ ਜੇ ਕਿਸੇ ਦਾ ਕੋਈ ਕੰਮ ਨਹੀਂ ਹੋ ਰਿਹਾ, ਕਿਸੇ ਦਾ ਕੋਈ ਕੋਈ ਕੰਮ ਅੜਕਿਆ ਪਿਆ ਜਾਂ ਕੋਈ ਸੁਣਵਾਈ ਨਹੀਂ ਹੋ ਸਕਦਾ, ਤਾਂ ਉਹ ਸੱਚੇ ਮਨ ਨਾਲ ਸੱਤ ਵਾਰੀ ਜੈ ਮਾਤਾ ਸ਼ਾਮ ਕੌਰ ਮੋਹਣੀ, ਜੈ ਮਾਤਾ ਸ਼ਾਮ ਕੌਰ ਮੋਹਣੀ ਜਪ ਲਵੇ ਤੇ ਆਪਦੇ ਮਨ ਦੇ ਵਿੱਚ ਹੀ ਭਾਵਨਾ ਨਾਲ ਸੁੱਖ ਸੁੱਖ ਲਵੇ ਵੀ ਜੇ ਮੇਰੀ ਸੁੱਖ ਪੂਰੀ ਹੋ ਗਈ ਤਾਂ ਮੈਂ ਇੱਥੇ ਆ ਕੇ ਕਰੂੰਗਾ, ਤਾਂ ਮਾਤਾ ਰਾਣੀ ਉਸ ਦੀ ਗੁਰੂ।
ਹਾਂ, ਉਸ ਕੰਮ ਦੇ ਵਿੱਚ ਬਹੁਤ ਹੀ। ਹਾਂਜੀ ਹਾਂਜੀ, ਬਸ ਆਹ।
ਅਸੀਂ ਵੀ ਕਾਮਨਾ ਕਰਦੇ ਹਾਂ ਵੀ ਭਗਤ ਜਨ ਆਪਦਾ ਕੰਮ ਕੱਢ ਕੇ, ਜਿਨ੍ਹਾਂ ਦੇ ਕੋਈ ਕੰਮ ਅੜਿਆ ਤੇ ਉਹ ਆਪਦਾ।
ਹਾਂਜੀ ਹਾਂਜੀ ਹਾਂਜੀ। ਕੰਮ।
ਤੇ ਬਾਬਾ ਜੀ, ਇਹ ਜਿਹੜਾ ਅਹ, ਤੁਹਾਡਾ ਸਹੀ ਐਡਰੈਸ ਆ ਜਾਂ ਕਿਸੇ ਨੇ ਕੋਈ ਇਸ ਸੰਬੰਧ ਵਿੱਚ ਕੋਈ ਪੁੱਛਣਾ, ਤਾਂ ਤੁਹਾਡੇ ਕੋਲ ਮੋਬਾਈਲ ਨੰਬਰ ਕੀ ਹੈ ਤੇ ਕੀ ਹੈ ਤੁਹਾਡਾ ਐਡਰੈਸ?
ਇਹ ਗੁਰੂ ਨਾਨਕਪੁਰਾ ਮਹੱਲਾ ਜੀ, ਰਾਮਪੁਰਾ ਫੂਲ। ਇਹ ਹੁਣ ਤਾਂ ਲੱਡੂ ਬਾਬੇ ਵਾਲੀ ਗਲੀ ਵੱਜਣ ਲੱਗ ਗਈ ਸਾਰੀ ਜੀ।
ਠੀਕ ਹੈ ਜੀ।
ਹੁਣ ਤਾਂ ਵੋਟਰ ਕਾਰਡ ਤੇ ਵੀ, ਆਧਾਰ ਕਾਰਡ ਤੇ ਵੀ ਇਹ ਲੱਡੂ ਬਾਬੇ ਵਾਲੀ ਗਲੀ ਵੱਜਣ ਲੱਗ ਗਈ, ਪੀਰਖਾਨੇ ਵਾਲੀ ਗਲੀ ਵੱਜਣ ਲੱਗ ਗਈ। ਮੇਰਾ ਮੋਬਾਈਲ ਨੰਬਰ ਹੈ ਸਾਡਾ ਜੀ ਸਤਾਨਵੇਂ ਸੱਤ ਸਤਾਨਵੇਂ ਸਤਾਨਵੇਂ ਦੋ ਸੌ ਇਕਹੱਤਰ।
ਜੇ ਬੰਦੇ ਨੇ ਆਉਣਾ ਤਾਂ ਉਹ ਹੋਏਗਾ ਸ਼ਨੀਵਾਰ ਦਿਨ ਇਹਨਾਂ ਦਾ?
ਨਹੀਂ, ਜੋ ਆਪਾਂ ਦਿਨ ਮਨਾਉਂਦੇ ਆ ਜੀ, ਜਿਹੜਾ ਪੁੱਛਾਂ ਵਾਲਾ ਦਿਨ ਹੈ, ਉਹ ਵੀਰਵਾਰ ਹੀ ਹੈ ਜੀ।
ਹਾਂਜੀ, ਉਹ ਵੀਰਵਾਰ ਨਹੀਂ, ਮਾਤਾ ਮੋਹਣੀ ਦਾ ਦਿਨ।
ਹਾਂ, ਹੁਣ ਆਈ ਹੈ ਨਾ ਗੱਲ ਵੀ ਆਪਣੇ ਤਾਂ ਜੇ ਕੋਈ ਜੇ- ਜਿਵੇਂ ਕਿਸੇ ਦਾ ਕੋਈ ਕੰਮ ਹੋ ਗਿਆ, ਉਹ ਤਾਂ ਸੁੱਖ ਜਿਹੜੇ ਮਰਜ਼ੀ ਦਿਨ ਲਾ ਜੇ, ਬਟ ਵੀਰਵਾਰ ਨੂੰ ਆਪਣੇ ਇੱਥੇ ਮੇਲਾ ਭਰਦਾ।
ਹਾਂ, ਠੀਕ ਹੈ,
ਕਹਿਣ ਦਾ ਮਤਲਬ ਸੰਗਤ ਆਉਂਦੀ ਹੈ ਜੀ, ਬਾਹਰੋਂ ਆਉਂਦੀ ਹੈ ਸਾਰੀ ਸੰਗਤ, ਦੂਰ ਦਰਾਡੇ ਤੋਂ ਬਹੁਤ ਸੰਗਤ ਆਉਂਦੀ ਹੈ।
ਠੀਕ ਹੈ ਜੀ,
ਹਜੇ ਆ ਦੇਖੋ ਸਾਰਾ ਕੁਝ ਉਵੇਂ ਹੀ ਪਿਆ, ਸਾਫ ਸਫਾਈ ਵੀ ਨਹੀਂ ਕੀਤੀ ਕਿ ਹੁਣੀ ਸੰਗਤ ਹਜੇ ਗਈ ਹੈ, ਥੋੜਾ ਟਾਈਮ ਪਹਿਲਾਂ ਹੀ ਫ੍ਰੀ ਹੋਏ ਅਸੀਂ।
ਠੀਕ ਹੈ ਜੀ।
ਫਿਰ ਉਹ ਵੀਰਵਾਰ ਨੂੰ ਹੀ ਲੱਗਦੀ ਹੈ, ਕਿਉਂਕਿ ਆਏ ਆ ਵੀਰਵਾਰ ਨੂੰ ਜਿਵੇਂ ਕੋਈ ਇਹਨਾਂ ਦੇ ਨਾਂ ਦੀ ਬਰਫੀ ਲਿਆਇਆ ਜਾਂ ਪੀਰਾਂ ਦੇ ਨਾਂ ਦੇ ਕੁਝ ਵੀ ਲਿਆਇਆ, ਉਹ ਸੰਗਤ ਹੁੰਦੀ ਹੈ, ਸਭ ਦੇ ਮੂੰਹ 'ਚ ਪੈ ਜਾਂਦੀ ਹੈ। ਇੰਨਾ ਸਮਾਨ ਚੜ ਜਾਂਦਾ, ਫਿਰ ਉਹ ਅਸੀਂ ਇਕੱਠਾ ਕਰਕੇ ਕੀ ਕਰਨਾ ਹੁੰਦਾ ਜੀ, ਸੰਗਤ ਦੇ ਵਿੱਚ ਵੰਡਿਆ ਜਾਂਦਾ।
ਇਹ ਜਿਹੜਾ ਸਮਾਨ ਯਾਨੀ ਕਿ ਇਹ ਸੰਗਤ ਜਾਂ ਕੰਜਕਾਂ 'ਚ?
ਕੰਜਕਾਂ 'ਚ ਨਹੀਂ, ਸੰਗਤ ਜਿਵੇਂ ਇਹਨਾਂ ਦੇ ਕੋਈ ਨਾਂ ਦੀ ਬਰਫੀ ਚੜ ਗਈ, ਕੁਝ ਵੀ ਚੜ ਗਿਆ, ਲੋਕ ਬਹੁਤ ਕੁਝ ਚੜਾਈ ਜਾਂਦੇ ਆ ਜੀ।
ਹਾਂ, ਜਿਹੜਾ ਉਹ ਤਾਂ ਵੰਡਿਆ ਗਿਆ, ਜਿਹੜੇ ਇਹ ਕੋਸਮੈਟਿਕ।
ਹਾਂ, ਇਹਨਾਂ ਨੂੰ ਲਵਾ ਕੇ ਉਸ ਤੋਂ ਬਾਅਦ ਸੰਗਤ 'ਚ ਵੰਡਿਆ ਜਾਂਦਾ ਜੀ।
ਠੀਕ ਹੈ ਜੀ, ਕੋਸਮੈਟਿਕ ਦਾ ਵੀ।
ਜਿਹੜੀ ਇਹਨਾਂ ਦੀਆਂ ਨੇਲ ਪੋਲਿਸ਼ਾਂ ਆਹ ਸਾਰਾ ਸਿਸਟਮ ਹੈ, ਚੁੰਨੀਆਂ, ਫੁਲਕਾਰੀਆਂ, ਇਹ ਅਸੀਂ ਸਾਡੇ ਕੋਲ ਬਹੁਤ ਇਕੱਠਾ ਹੋ ਜਾਂਦਾ ਹੈ, ਉੱਪਰ ਬਹੁਤ ਪਈਆਂ, ਇੱਥੇ ਭਰੇ ਪਏ ਆ, ਫਿਰ ਇਹ ਅਸੀਂ ਕੰਜਕਾਂ ਨੂੰ ਵੰਡ ਦਿੰਦੇ ਆ।
ਠੀਕ ਹੈ।
ਜਿਵੇਂ ਹੁਣ ਨਰਾਤੇ ਚੱਲੀ ਜਾਂਦੇ ਆ, ਹੁਣ ਜਿੱਦੇ ਕੜਾਹੀ ਹੋਊਗੀ ਉੱਥੇ ਅਸੀਂ ਐਂ ਲਾ ਕੇ ਚਲੋ ਵੀ ਇੱਕ ਕੰਜਕ ਨੂੰ ਪੰਜਾਹ ਪੰਜਾਹ ਸੌ ਸੌ ਨੇਲ ਪੋਲਿਸ਼ਾਂ ਪਾ ਕੇ ਦੇ ਦਿਆਂਗੇ।
ਅੱਛਾ ਜੀ।
ਇੰਨੀਆਂ ਕਿ ਨੇਲ ਪੋਲਿਸ਼ਾਂ ਚੜ ਜਾਂਦੀਆਂ, ਇੰਨਾ ਕੁ ਹਾਰ ਸ਼ਿੰਗਾਰ ਚੜ ਜਾਂਦਾ। ਜ਼ਿਆਦਾ ਜਿਵੇਂ ਆਪਾਂ ਸੈਂਟ ਤੇ ਮੋਹਿਤ ਕਰਨਾ, ਜਿਵੇਂ ਸੈਂਟ ਤੇ ਜ਼ਿਆਦਾ ਉਹ ਹੁੰਦੇ ਆ। ਜਿਵੇਂ ਇਹਨਾਂ ਦਾ ਇਤਿਹਾਸ ਹੈ, ਜਿਵੇਂ ਮੋਹਣੀ ਨੇ ਇੰਦਰ ਰਾਜਾ ਮੋਹ ਲਿਆ ਸੀ। ਇੰਦਰ ਰਾਜੇ ਨੂੰ ਸਾਰਿਆਂ ਨਾਲੋਂ ਵੱਡਾ ਜਿਹੜਾ ਇਹਨਾਂ ਦੇ ਦੇ- ਦੇਵਤਿਆਂ ਦੇ ਵਿੱਚ ਮੁਖੀ ਗਿਣਿਆ ਗਿਆ।
ਹਾਂ ਹਾਂ,
ਉਹਨਾਂ ਨੂੰ ਵੀ ਹੰਕਾਰ ਸੀ, ਪਰ ਇਹਨਾਂ ਨੇ ਉਹਨੂੰ ਮੋਹ ਲਿਆ ਸੀਗਾ। ਮੋਹਣੀ ਨੇ ਇੰਦਰ ਰਾਜਾ ਮੋਹ ਲਿਆ ਸੀ। ਤੇ ਇਹ ਬਸ ਇਹਨਾਂ ਦਾ ਕੰਮ ਇਹੀ ਹੈ ਵੀ ਮੋਹਿਤ ਕਰਨਾ ਕਿਸੇ ਨੂੰ।
ਠੀਕ ਹੈ ਜੀ। ਚਲੋ ਠੀਕ ਹੈ ਜੀ, ਇਹ ਸੀਗਾ ਬਾਬਾ ਸ਼ਾਮ ਕੌਰ ਮੋਹਣੀ ਜੀ ਦਾ ਮੰਦਿਰ, ਜਿਹੜਾ ਕਿ ਗੁਰੂ ਨਾਨਕਪੁਰਾ ਮੁਹੱਲਾ, ਡੱਡੂ ਬਾਬੇ ਵਾਲੀ ਗਲੀ, ਰਾਮਪੁਰਾ ਫੂਲ ਵਿਖੇ ਸਥਿਤ ਹੈ। ਇਸ ਤਰ੍ਹਾਂ ਦੇ ਹੀ ਹੋਰ ਤੁਹਾਨੂੰ ਮੰਦਿਰ ਇਤਿਹਾਸਕ ਤੇ ਪੁਰਾਣੇ, ਜਿਨ੍ਹਾਂ ਬਾਰੇ ਲੋਕਾਂ ਨੂੰ ਨਹੀਂ ਪਤਾ, ਤੁਹਾਡੇ ਰੂਬਰੂ ਕਰਾਂਗੇ। ਸਾਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਜਨੀਸ਼ ਕਰਕਰਾ। ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂ ਸਭ ਦਾ ਭਲਾ ਕਰੀ ਔਰ ਸ਼ੁਰੂਆਤ ਮੇਰੇ ਤੋਂ ਕਰੀ। ਧੰਨਵਾਦ।